ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਧੰਨ ਧੰਨ ਪਿਆਰੇ baba nand singh ji ਮਹਾਰਾਜ, ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਤੋਂ ਵਰੋਂ ਸਾਹਿਬ ਮਹਾਂਪੁਰਖ, ਧੰਨ ਧੰਨ ਪਿਆਰੇ ਬਾਬਾ ਪਰਮ ਪੂਜਿਆ ਬਾਬਾ ਗੇਜਾ ਸਿੰਘ ਦੇ ਜਨਮ ਸਥਾਨ ਤੇ ਹਾਜ਼ਰੀਆਂ ਭਰ ਰਹੇ ਗੁਰੂ ਜੀ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਪਿਆਰ ਸਤਿ ਗੱਜ ਵੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹਾਂ ਜੋ ਆਪਣੇ ਦੁਨਿਆਵੀ ਕਾਰਾਂ ਵਿਹਾਰਾਂ ਨੂੰ ਸੰਕੋਚਦੇ ਹੋਏ ਸਤਿਗੁਰਾਂ ਦੇ ਚਰਨਾਂ ਵਿੱਚ ਸਜ ਕੇ ਆਪਣੇ ਸਮੇਂ ਨੂੰ, ਸਵਾਸਾਂ ਨੂੰ ਸਫਲਿਆਂ ਕਰ ਰਹੇ ਹਾਂ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ। ਸਤਿਗੁਰਾਂ ਦਾ ਬਚਨ ਹੈ, ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਜਿਹੜੇ ਪਰਮਾਤਮਾ ਦੀ ਕੀਰਤੀ ਕਰਨੀ, ਸੁਣਨੀ ਅਤੇ ਸਾਧੂ ਦੀ ਸੰਗਤ ਵਿੱਚ ਬੈਠ ਕੇ ਕਰਨੀ, ਇਸ ਤੋਂ ਵੱਡਾ ਸਤਿਗੁਰੂ ਬਖਸ਼ਿਸ਼ ਕਰਦੇ ਹਨ, ਹੋਰ ਕੋਈ ਕਰਮ ਨਹੀਂ ਹੈ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਨਾ, ਸਾਰਿਆਂ ਚੰਗਿਆਂ ਕੰਮਾਂ ਤੋਂ ਸਾਰਿਆਂ ਤੋਂ ਸ਼੍ਰੋਮਣੀ ਕਰਮ ਇਹ ਹੈ। ਪਰ ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਪ੍ਰਾਪਤ ਉਹਨਾਂ ਨੂੰ ਹੁੰਦਾ ਜਿਨ੍ਹਾਂ ਦੇ ਪੂਰਬਲੇ ਕਰਮਾਂ ਦੇ ਵਿੱਚ ਇਹ ਲਿਖਿਆ ਬਖਸ਼ਾਂ ਲਿਖੀਆਂ ਹੁੰਦੀਆਂ ਹਨ। ਸੋ ਆਪ ਜੀ ਨੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਰਿਸ਼ਪਾਲ ਸਿੰਘ ਜੀ ਤੋਂ ਕਿੰਨੇ ਪਿਆਰ ਵਾਲੇ, ਕਿੰਨੇ ਮਿੱਠੇ, ਕਿੰਨੇ ਨਾਮ ਦੇ ਰੱਤੇ ਹੋਇਆਂ ਤੋਂ ਆਪਾਂ ਸਤਿਗੁਰਾਂ ਦੇ ਬਚਨ ਸਰਵਣ ਕੀਤੇ ਆ, ਕਿੰਨੀ ਗੁਰੂ ਦੀ ਬਖਸ਼ਿਸ਼ ਹੈ। ਐਦੋਂ ਵੱਡਾ ਹੋਰ ਸਤਸੰਗ, ਐਦੋਂ ਵੱਡਾ ਹੋਰ ਸੁਰਗ ਕੀ ਹੋ ਸਕਦਾ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਆ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ ਹੈ ਤਹਾਂ ਬੈਕੁੰਠ, ਜਹ ਕੀਰਤਨ ਤੇਰਾ ਤੂੰ ਆਪੇ ਸ਼ਰਧਾ ਲਾਏ ਹੈ। ਇਹੀ ਬੈਕੁੰਠ ਧਾਮ ਆ। ਸਤਿਗੁਰੂ ਬਾਣੀ ਵਿੱਚ ਥਾਂ ਥਾਂ ਤੇ ਬਖਸ਼ਿਸ਼ਾਂ ਕਰਦੇ ਆ ਕਿ ਜਿੱਥੇ ਪਰਮਾਤਮਾ ਦੀ ਹਰ ਜਸ ਹੋ ਰਿਹਾ ਹੈ, ਜਸ ਹੋ ਰਿਹਾ ਹੈ, ਸਤਸੰਗ ਜੁੜੀ ਹੋਈ ਹੈ, ਉਹੀ ਬੈਕੁੰਠ ਧਾਮ ਹੈ। ਸੋ ਆਪਾਂ ਕਿੱਡੇ ਵੱਡਿਆਂ ਭਾਗਾਂ ਵਾਲੇ ਹਾਂ, ਜਿੱਥੇ ਕਿੱਥੋਂ ਕਿੱਥੋਂ ਆ ਕੇ ਆਪਾਂ ਨੂੰ ਮਹਾਂਪੁਰਖ ਕਮਾਈ ਵਾਲੇ ਗੁਣੀ ਗਿਆਨੀ ਕਿੱਥੇ ਆ ਕੇ ਆਪਾਂ ਨੂੰ ਇੱਥੇ ਗੁਰੂ ਉਪਦੇਸ਼ ਸੁਣਾ ਕੇ, ਬਾਣੀ ਦੀ ਇਤਿਹਾਸ ਦੀ ਵਿਚਾਰ ਸੁਣਾ ਕੇ ਆਪਾਂ ਨੂੰ ਗੁਰੂ ਨਾਲ ਜੋੜਦੇ ਆ। ਕਿੰਨੇ ਵੱਡਿਆਂ ਭਾਗਾਂ ਵਾਲੇ ਸਤਿਗੁਰਾਂ ਦੀ ਕਿੱਡੀ ਬਖਸ਼ਿਸ਼ ਹੈ। ਇਹ ਬਾਬਾ ਜੀ ਦੀ ਕਮਾਈ ਹੈ, ਬਾਬਾ ਜੀ ਦੀਆਂ ਬਖਸ਼ਾਂ ਨੇ। ਬਾਬਾ ਜੀ ਦਰਗਾਹੀ ਮਹਾਂਪੁਰਖ ਆਏ ਸਨ, ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਬਚਨ ਕਰਦੇ ਸਨ ਕਿ ਸਾਡੇ ਨਾਲ ਇਹ ਦਰਗਾਹ ਦੇ ਵਿੱਚੋਂ ਸਾਰੇ ਵਿਹੰਗਮ ਆਏ ਹੋਏ ਆ। ਸੋ ਛੋਟੀ ਕਮਾਈ ਨਹੀਂ ਸੀ। ਜਿਨ੍ਹਾਂ ਨੇ ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਦਿੱਤਾ, ਉਹ ਕੋਈ ਆਮ ਬੰਦੇ ਨਹੀਂ ਹੋ ਸਕਦੇ। ਜਿਨ੍ਹਾਂ ਨੇ ਸਾਰੀਆਂ ਜ਼ਿੰਦਗੀਆਂ 64 ਸਾਲ ਬਾਬਾ ਜੀ ਦੇ ਚਰਨਾਂ ਵਿੱਚ ਬਾਬਾ ਜੀ ਦੇ ਘਰ ਦੀਆਂ ਡਿਊਟੀਆਂ ਕਰਦਿਆਂ ਲਾਤੀਆਂ, ਉਹਨਾਂ ਦਾ ਕੋਈ ਆਪਣਾ ਕਰਮ ਸੀ ਕੋਈ? ਉਹ ਕਰਮਾਂ ਦੇ ਬੱਧੇ ਨਹੀਂ ਸੀ ਆਏ, ਉਹ ਤਾਂ ਪਰਮਾਤਮਾ ਡਿਊਟੀਆਂ ਲਾ ਕੇ ਭੇਜਦਾ ਇਸ ਸੰਸਾਰ ਦੇ ਉੱਤੇ ਜੀਵਾਂ ਦੇ ਕਰਮ ਕੱਟਣ ਵਾਸਤੇ, ਜੀਵਾਂ ਨੂੰ ਜੀਵਨ ਮੁਕਤ ਕਰਨ ਵਾਸਤੇ।
ਔਰ ਬਾਬਾ ਜੀ ਦੇ ਚਰਨਾਂ ਵਿੱਚ 100 ਤੋਂ ਉੱਪਰ ਵਿਹੰਗਮ ਸੀ, ਜਿਨ੍ਹਾਂ ਦੀਆਂ ਅੱਡੋ ਅੱਡੀ ਡਿਊਟੀਆਂ ਲਾਈਆਂ। ਕੋਈ ਕੀਰਤਨ ਕਰਦਾ ਹੈ, ਕੋਈ ਸਤਿਗੁਰਾਂ ਦੀ ਸੇਵਾ ਕਰਦਾ ਹੈ, ਕੋਈ ਪਾਠਾਂ ਦੀ ਸੇਵਾ, ਕੋਈ ਪੱਥਰ ਲਾਉਂਦਾ, ਕੋਈ ਪਹਿਰੇ ਦੀ, ਕੋਈ। ਸਭ ਤੋਂ ਵੱਡੀ ਔਖੀ ਸੇਵਾ ਬਾਬਾ ਜੀ ਦੀ ਲਾਈ ਬਾਬਾ ਜੀ ਨੇ, ਜਿਹੜਾ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣਾ। ਹੋਰ ਤਾਂ ਹਰ ਇੱਕ ਸੇਵਾਵਾਂ ਸੌਖੀਆਂ ਹੋ ਜਾਂਦੀਆਂ, ਪਰ ਜਿਹੜਾ ਖੰਡੇ ਬਾਟੇ ਦਾ ਅੰਮ੍ਰਿਤ ਹੈ ਉਹ ਹਰੇਕ ਨਹੀਂ ਛਕਾ ਸਕਦਾ। ਜਿਹਦੀ ਆਪਣੀ ਕਮਾਈ ਹੋਵੇ, ਆਪਣਾ ਜੀਵਨ ਹੋਵੇ ਔਰ ਆਪਣਾ ਜਿਹੜਾ ਸੁਰਤੀ ਬਿਰਤੀ ਉੱਚਾ ਸੁੱਚਾ ਜਿਨ੍ਹਾਂ ਦਾ ਜੀਵਨ ਆਚਾਰ ਹੋਵੇ, ਉਹੀ ਅੰਮ੍ਰਿਤ ਛਕਾ ਸਕਦਾ ਹੈ। ਅੰਮ੍ਰਿਤ ਛਕਾਉਣ ਵਾਸਤੇ ਫਿਰ ਕਿੰਨੇ ਸਿੰਘਾਂ ਦੀ ਲੋੜ ਹੁੰਦੀ ਹੈ। ਦੂਸਰੇ ਕੰਮ ਤਾਂ ਇਕੱਲਾ ਇਕੱਲਾ ਬੰਦਾ ਕਰੀ ਜਾਂਦਾ ਹੈ, ਪਰ ਇਸ ਸਮਾਗਮ ਵਾਸਤੇ ਕਿੰਨੇ ਜੱਥੇ ਵੱਡੇ ਦੀ ਲੋੜ ਹੈ। ਉਹ ਵੀ ਸਿਮਰਨ ਵਾਲੇ ਨਿਤਨੇਮੀ ਪੂਰੇ, ਜਿਨ੍ਹਾਂ ਨੇ ਹਰ ਵੇਲੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ। ਜੋ ਦਾਸ ਨੇ ਹੁਣੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਸਰਵਣ ਕਰਵਾਇਆ, ਭਾਈ ਗੁਰਦਾਸ ਜੀ ਨੇ ਲਿਖਿਆ, ਹਰ ਸੱਚਾ ਅਮਰ ਗੋਬਿੰਦ ਕਾ ਸੁਣ ਗੁਰੂ ਪਿਆਰੇ, ਸਤ ਸੰਗਤ ਮੇਲਾਪ ਘਰ ਪੰਚ ਦੂਤ ਸੰਘਾਰੇ। ਗੁਰਸਿੱਖਾਂ ਮੱਥੇ ਉਜਲੇ ਸੱਚੇ ਦਰਬਾਰੇ, ਹਰ ਗੁਰ ਗੋਬਿੰਦ ਧਿਆਈਐ ਸਦ ਅੰਮ੍ਰਿਤ ਵੇਲਾ। ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਸਿਮਰਨ ਬੰਦਗੀ ਨਾਲ ਜੁੜ ਜਾਣਾ, ਐਸੇ ਪੰਜ ਪਿਆਰੇ ਜੀਵਨ ਵਾਲੇ ਉਹੀ ਅੱਗੇ ਅੰਮ੍ਰਿਤ ਛਕਾ ਸਕਦੇ ਆ। ਸੋ ਬਾਬਾ ਜੀ ਦੀ ਡਿਊਟੀ ਲਾਈ। ਇੱਕ ਮਹਾਂਪੁਰਖ ਕੀਰਤਨ ਦਰਬਾਰ ਦੇ ਵਿੱਚ ਬੋਲੇ, ਕਹਿੰਦੇ ਸਾਰਿਆਂ ਮਹਾਂਪੁਰਖਾਂ ਦੀ ਬਾਬਾ ਜੀ ਨੇ ਡਿਊਟੀ ਲਾਈ, ਪਰ ਸਭ ਤੋਂ ਵੱਡੀ ਡਿਊਟੀ, ਔਖੀ ਡਿਊਟੀ ਬਾਬਾ ਗੇਜਾ ਸਿੰਘ ਦੀ ਲਾਈ। ਕੀ ਲਾਈ? ਬੰਦਿਆਂ ਨੂੰ ਬੰਦੇ ਬਣਾਉਣ ਦੀ ਡਿਊਟੀ ਲਾਈ। ਜਿਹੜੇ ਬੰਦੇ ਗੁਰੂ ਤੋਂ ਬੇਮੁਖ ਹੋਏ ਹੋਏ, ਗੁਰੂ ਤੋਂ ਟੁੱਟੇ ਹੋਏ, ਉਹਨਾਂ ਨੂੰ ਅੰਮ੍ਰਿਤ ਛਕਾ ਕੇ ਬੰਦਗੀ ਦੇ ਵਿੱਚ ਲਾ ਦਿੱਤਾ। ਬੰਦੇ ਸੇ ਜੇ ਪਵੇ ਵਿੱਚ ਬੰਦੀ, ਦੇਖਣ ਕੋ ਦੀਦਾਰ। ਜਿਹੜੇ ਕਰੇ ਜੋ ਬੰਦਾ ਬੰਦਗੀ, ਬੰਦਾ ਉਹ ਪ੍ਰਵਾਨ। ਬਾਬਾ ਜੀ ਦੇ ਬਚਨ ਆ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਦੇ, ਮੈਂ ਨਹੀਂ ਆਪੋਂ ਆਖਦਾ, ਇਹ ਰੱਬ ਸੱਚੇ ਦਾ ਫਰਮਾਨ ਬਾਬਾ ਜੀ ਦੇ ਅੱਜ ਵੀ ਟੇਪ ਰਿਕਾਰਡ 'ਚ ਭਰੇ ਹੋਏ ਆ। ਸੋ ਬਾਬਾ ਜੀ ਨੇ ਟੁੱਟੀਆਂ ਹੋਈਆਂ ਰੂਹਾਂ ਨੂੰ ਬਾਬਾ ਜੀ ਦੇ ਬਚਨਾਂ, ਇੱਕ ਬੰਦੇ ਨੂੰ ਜੋੜ ਦੇਣਾ ਐਦੂੰ ਵੱਡਾ ਪੁੰਨ ਕੋਈ ਨਹੀਂ ਹੈ, ਇੱਕ ਜੁੜੇ ਹੋਏ ਨੂੰ ਤੋੜ ਦੇਣਾ ਐਡੂ ਵੱਡਾ ਪਾਪ ਕੋਈ ਨਹੀਂ ਹੈ। ਤੇ ਬਾਬਾ ਜੀ ਨੇ ਕਿੰਨਿਆਂ ਨੂੰ ਜੋੜਿਆ, ਗਿਣਤੀ ਹੀ ਨਹੀਂ ਕਰ ਸਕਦੇ। 7.5 ਲੱਖ, 7 ਲੱਖ ਪ੍ਰਾਣੀ ਨੂੰ ਤਾਂ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਸਮੇਂ ਤੇ 1963 ਤੋਂ ਪਹਿਲਾਂ ਪਹਿਲਾਂ ਛਕਾ ਦਿੱਤਾ। 15-16 ਲੱਖ ਨੂੰ ਫੇਰ ਛਕਾ ਦਿੱਤਾ। ਇੰਨਿਆਂ ਸਾਲਾਂ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਵਿੱਚ ਬਾਬਾ ਜੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਖੰਡਾ ਹਰ ਥਾਂ ਤੇ ਖੜਕਾਇਆ। ਸੋ ਇਹ ਮਹਾਂਪੁਰਖਾਂ ਦੀਆਂ ਕਮਾਈਆਂ, ਬਖਸ਼ਾਂ, ਦਰਗਾਹੀ ਡਿਊਟੀਆਂ ਲੱਗੀਆਂ ਹੁੰਦੀਆਂ ਹਨ, ਜਿਹੜਾ ਬਾਬਾ ਜੀ ਨੇ ਇੰਨੀਆਂ ਕਮਾਈਆਂ ਕੀਤੀਆਂ, ਜਿਹੜਾ ਅੱਜ ਆਪਣੇ ਨਗਰ ਦੇ ਵਿੱਚ ਇੰਨੇ ਰੰਗ ਭਾਗ ਲਾਏ ਆ। ਭਾਈ ਗੁਰਦਾਸ ਜੀ ਫਰਮਾਉਂਦੇ ਹਨ, ਧੰਨ ਧਰਤੀ ਉਹ ਥਾਂ ਧੰਨ ਗੁਰਸਿੱਖ ਸਾਧੂ ਪੈਰ ਧਰਨ ਦਾ। ਜਿੱਥੇ ਗੁਰਸਿੱਖ ਸਾਧੂ ਦੇ ਪੈਰ, ਉਹ ਧਰਤੀ ਕਿੱਡਿਆਂ ਭਾਗਾਂ ਵਾਲੀ। ਹੁਣੇ ਹੀ ਭਾਈ ਸਾਹਿਬ ਤੋਂ ਆਪਾਂ ਕਿੰਨੇ ਵਿਸਥਾਰ ਦੇ ਨਾਲ ਇਸ ਮਹਾਂਪੁਰਖਾਂ ਦੇ ਚਰਨ ਪੈਣ ਦੇ ਨਾਲ ਇਸ ਜਗ੍ਹਾ ਦੀ ਕਿੰਨੀ ਵਡਿਆਈ ਸਰਵਣ ਕੀਤੀ ਹੈ। ਕਿੰਨੇ ਵੱਡੇ ਭਾਗਾਂ ਵਾਲੇ ਆਪਾਂ ਜਿਹੜੇ ਇੱਥੇ ਧੂੜੀ ਪਰਸ ਰਹੇ ਹਾਂ, ਗੁਰੂ ਸਾਹਿਬ ਦੇ ਚਰਨਾਂ ਵਿੱਚ ਸਜੇ ਹੋਏ ਹਾਂ, ਸਮਾਂ ਸਫਲਾ ਕਰ ਰਹੇ ਹਾਂ। ਸੋ ਅੱਜ ਦਾ ਜਿਹੜਾ ਦਿਹਾੜਾ ਹੈ, ਇਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਆਪਣੀ ਬਾਣੀ ਵਿੱਚ ਦੱਸਦੇ ਹਨ ਕਿ ਸਾਡਾ ਇੱਥੇ ਆਉਣ ਦਾ ਮਨੋਰਥ ਕੀ ਸੀ, ਅਸੀਂ ਕਿਵੇਂ ਆਏ ਹਾਂ। ਹਮ ਇਹ ਕਾਜ ਜਗਤ ਮੁਆਏ, ਧਰਮ ਹੇਤ ਗੁਰਦੇਵ ਪਠਾਏ, ਜਹਾਂ ਤਹਾਂ ਤੁਮ ਧਰਮ ਬਿਥਾਰੋ, ਦੁਸ਼ਟ ਦੋਖੀਆਂ ਪਕਰ ਪਛਾਰੋ, ਜਾਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨਮੰ, ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਸਤਿਗੁਰੂ ਬਖਸ਼ਿਸ਼ ਕਰਦੇ, ਕਹਿੰਦੇ ਅਸੀਂ ਇਹ ਤੀਸਰਾ ਪੰਥ ਖਾਲਸਾ ਪੰਥ ਧਰਮ ਚਲਾਉਣ ਵਾਸਤੇ, ਸੰਤਾਂ ਮਹਾਂਪੁਰਖਾਂ ਦੀ ਰੱਖਿਆ ਕਰਨ ਵਾਸਤੇ, ਦੁਸ਼ਟਾਂ ਦਾ ਨਾਸ਼ ਕਰਨ ਵਾਸਤੇ, ਜ਼ੁਲਮ ਦਾ ਨਾਸ਼ ਕਰਨ ਵੇ ਇਸ ਸੰਸਾਰ ਤੇ ਆਏ ਹਾਂ। ਤੇ ਆਉਣਾ ਕਿਵੇਂ ਹੋਇਆ? ਸਤਿਗੁਰੂ ਆਪਣੀ ਬਾਣੀ 'ਚ ਹੀ ਦੱਸਦੇ ਹਨ ਕਿ ਅਸੀਂ ਜ਼ਿਆਦਾ ਸਮਾਂ ਥੋੜ੍ਹਾ ਦੱਸ, ਇਸ ਕਰਕੇ ਵਿਸਥਾਰ ਨਹੀਂ ਕਰਦੇ, ਹੇਮਕੁੰਡ ਪਰਬਤ ਤੇ ਤਪੱਸਿਆ ਕਰ ਰਹੇ ਆ। ਸਤਿਗੁਰੂ ਕਹਿੰਦੇ ਹਮ ਤਹਿ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਬਹੁਤ ਵੱਡੀ ਤਪੱਸਿਆ ਕੀਤੀ। ਦਾਸ ਉਧਰ ਸਾਖੀ ਵੱਲ ਨਹੀਂ ਜਾਂਦਾ। ਸਤਯੁਗ ਦੇ ਵਿੱਚ ਸਤਿਗੁਰੂ ਸਰਬਲੋਹ ਦਾ ਸਰੀਰ ਸੀ, ਸਤਲੋਕ ਦੇ ਵਿੱਚ ਸਤਯੁਗ ਦੇ ਵਿੱਚ ਉੱਥੇ ਚੌਂਕੜਾ ਮਾਰ ਕੇ ਬੈਠ ਗਏ। ਸਤਯੁਗ ਸਾਰਾ ਲੰਘਿਆ, ਤ੍ਰੇਤਾ ਯੁੱਗ ਲੰਘਿਆ, ਲੱਖਾਂ ਸਾਲ ਦੁਆਪਰ ਲੰਘਿਆ, ਕਲਯੁਗ ਦਾ ਸਮਾਂ ਜਦੋਂ ਆਇਆ, ਫਿਰ ਇੱਥੇ ਮਾਤ ਲੋਕ ਦੇ ਵਿੱਚ ਜਦੋਂ ਜ਼ੁਲਮ ਹੋ ਰਿਹਾ ਸੀ, ਅਤਿਆਚਾਰ ਹੋ ਰਿਹਾ ਸੀ, ਸੋ ਉਦੋਂ ਫਿਰ ਅਕਾਲ ਪੁਰਖ ਪਰਮਾਤਮਾ ਨੇ ਬੜੇ ਪੀਰ ਪੈਗੰਬਰਾਂ ਨੂੰ ਕਿਹਾ। ਜਦੋਂ ਕਿਸੇ ਨੇ ਹਾਂ ਨਾ ਕੀਤੀ ਤਾਂ ਫਿਰ ਸਤਿਗੁਰਾਂ ਨੂੰ ਉੱਥੋਂ ਹੁਕਮ ਕੀਤਾ, ਜਿਨ੍ਹਾਂ ਦਾ ਨਾਮ ਦੁਸ਼ਟ ਦਮਨ ਸੀ ਪਹਿਲੇ ਜਨਮ ਦੇ ਵਿੱਚ ਹੇਮਕੁੰਡ ਪਰਬਤ, ਉੱਥੇ ਅਕਾਲ ਪੁਰਖ ਨੇ ਬੁਲਾ ਕੇ ਕਿਹਾ ਕਿ ਤੁਸੀਂ ਜਾ ਕੇ ਇਸ ਜਿਹੜਾ ਜ਼ੁਲਮ ਹੋ ਰਿਹਾ ਉਹਦੀ ਠੱਲ ਪਾਓ, ਉਹਦਾ ਨਾਸ਼ ਕਰੋ। ਤੇ ਸਤਿਗੁਰੂ ਤਾਂ ਕਹਿੰਦੇ ਨੇ ਚਿੱਤ ਨਾ ਭਇਓ ਹਮਰੋ ਅਵਨ ਕਹਿ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮਹਿ। ਤਾਂ ਜੁੜੇ ਬੈਠੇ ਸੀ ਪਰਮਾਤਮਾ ਦੇ ਚਰਨਾਂ ਨਾਲ। ਪਰ ਜਿੱਡਾ ਵੱਡਾ ਕੰਮ ਕਰਨਾ ਹੋਵੇ ਓਡਾ ਵੱਡਾ ਹੀ ਮਹਾਬਲੀ ਚਾਹੀਦਾ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਵੱਡੀ ਕਿਸੇ ਦੀ ਕਮਾਈ ਹੈ ਨਹੀਂ ਸੀ। ਉਧਰੋਂ ਔਰੰਗਜ਼ੇਬ ਨੇ ਵੀ ਬਹੁਤ ਕਮਾਈ ਤਪੱਸਿਆ ਕੀਤੀ ਹੋਈ ਸੀਗੀ। ਉਹਨੂੰ ਨਾਸ਼ ਕਰਨ ਵਾਸਤੇ, ਉਹਦਾ ਜ਼ੁਲਮ ਦਾ ਨਾਸ਼ ਕਰਨ ਵਾਸਤੇ ਓਡੀ ਵੱਡੀ ਕਮਾਈ ਵੀ ਚਾਹੀਦੀ ਸੀ। ਫਿਰ ਸਤਿਗੁਰਾਂ ਤੋਂ ਬਿਨਾਂ ਹੋਰ ਇੰਨੇ ਯੁੱਗ ਬੈਠੇ ਸੀਗੇ, ਕਮਾਈ ਹੈ ਵੀ ਨਹੀਂ ਸੀ। ਫਿਰ ਸਤਿਗੁਰਾਂ ਨੇ ਬਚਨ ਕੀਤਾ ਕਿ ਠਾੜ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ, ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰੋ ਸੁਹਾਏ। ਅਕਾਲ ਪੁਰਖ ਅੱਗੇ ਬੇਨਤੀ ਕੀਤੀ ਖੜ ਕੇ ਕਿ ਇਹ ਅਕਾਲ ਪੁਰਖ ਪਰਮਾਤਮਾ, ਇਹ ਪੰਥ ਤਾਂ ਚੱਲੂਗਾ ਜੇ ਆਪ ਨਾਲ ਸਹਾਈ ਹੋਵੋ, ਅੰਗ ਸੰਗ ਸਹਾਇਤਾ ਕਰੋਗੇ। ਤੇ ਅਕਾਲ ਪੁਰਖ ਕਹਿਣ ਲੱਗਾ, ਮੈਂ ਆਪਣਾ ਸੁਤ ਤੁਝੇ ਨਿਵਾਜਾ, ਪੰਥ ਪ੍ਰਚੁਰ ਕਰ ਬੇਕੋ ਸਾਜਾ। ਅਸੀਂ ਤੁਹਾਨੂੰ ਆਪਣਾ ਪੁੱਤਰ ਬਣਾ ਕੇ ਭੇਜਣਾ, ਤੁਹਾਡੇ ਹਰ ਵੇਲੇ ਅੰਗ ਸੰਗ ਹੋਵਾਂਗੇ। ਸੋ ਸਤਿਗੁਰਾਂ ਨੇ ਆ ਕੇ ਫਿਰ ਬਖਸ਼ਿਸ਼ ਕੀਤੀ, ਪਟਨਾ ਸਾਹਿਬ ਦੇ ਵਿੱਚ ਆ ਕੇ ਅਵਤਾਰ ਧਾਰਨ ਕੀਤਾ। ਤੇ ਇਹ ਵੀ ਜ਼ਰੂਰੀ ਹੈ, ਜਿੱਥੇ ਐਡੇ ਮਹਾਬਲੀ ਨੇ, ਐਡੇ ਤਪਸਵੀ ਨੇ ਆਉਣਾ ਹੋਵੇ ਤੇ ਉਹ ਮਾਤਾ ਪਿਤਾ ਵੀ ਕਿੱਡੇ ਤਪਸਵੀ ਚਾਹੀਦੇ ਨੇ। ਸਤਿਗੁਰੂ ਆਪਣੇ ਬਾਣੀ ਵਿੱਚ ਹੀ ਦੱਸਦੇ ਨੇ, ਤਾਤ ਮਾਤ ਮੂਰਖ ਅਲਕਲ ਅਲਾਦਾ, ਬਹੁ ਵਿਧ ਯੋਗ ਸਾਧਨਾ ਸਾਧਾ। ਬੜੇ ਯੋਗ ਸਾਧਨਾ ਕੀਤੀ, ਬਹੁਤ ਆਰਾਧਨਾ ਕੀਤੀ ਉਹਨਾਂ ਨੇ ਵੀ।
ਤਾਤ ਮਾਤ ਮੁਰ ਅਲਖ ਅਲਾਦਾ, ਬਹੁ ਵਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਅਲਹ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਜਦੋਂ ਫਿਰ ਉਹਨਾਂ ਨੇ ਸੇਵਾ ਇੰਨੀ ਕੀਤੀ, ਫਿਰ ਪਰਮਾਤਮਾ ਉਹਨਾਂ ਤੇ ਖੁਸ਼ ਹੋਏ। ਫਿਰ ਉੱਥੇ ਜਾ ਕੇ ਸਤਿਗੁਰੂ ਫਰਮਾਉਂਦੇ ਹਨ, ਮੁਰਪਿਤ ਪੂਰਬ ਕੀ ਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਇਲਾਹਾਬਾਦ ਇਸ਼ਨਾਨ ਕੀਤੇ ਸਤਿਗੁਰਾਂ ਨੇ, ਉੱਥੇ ਅਖੰਡ ਪਾਠ ਵੀ ਕਰਾਇਆ, ਬੇਅੰਤ ਤਪੱਸਿਆ ਕੀਤੀ, ਬੇਅੰਤ ਪੁੰਨ ਦਾਨ ਵੀ ਕੀਤਾ। ਮੁਰਪਤ ਪੂਰਬ ਕੀ ਅਰਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ, ਜਬ ਹੀ ਜਾਤ ਤ੍ਰਿਵੇਣੀ ਭਏ, ਪੁੰਨ ਦਾਨ ਦਿਨ ਕਰਤ ਬਤਏ, ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਇਓ। ਫਿਰ ਤਾਂ ਪਟਨਾ ਸਾਹਿਬ ਦੇ ਵਿੱਚ ਸਤਿਗੁਰਾਂ ਨੇ ਅਵਤਾਰ ਧਾਰਨ ਕੀਤਾ। ਉੱਥੇ ਪਟਨਾ ਸਾਹਿਬ ਕਿਉਂ ਅਵਤਾਰ ਧਾਰਨ ਕੀਤਾ, ਇਹ ਵੀ ਸਾਖੀ ਲੰਬੀ ਹੈ। ਗੁਰੂ ਨਾਨਕ ਸਾਹਿਬ ਨੇ ਬਚਨ ਕੀਤਾ ਸੀ ਸਾਲਸ ਰਾਏ ਨੂੰ, ਜਦੋਂ ਸਾਲਸ ਰਾਏ ਨੇ ਬਹੁਤ ਬੇਨਤੀਆਂ ਕੀਤੀਆਂ ਸਤਿਗੁਰੂ ਨਾਨਕ ਦੇਵ ਨੂੰ, ਪਾਤਸ਼ਾਹ ਜੀ ਤੁਸੀਂ ਇੱਥੇ ਹੀ ਠਹਿਰੋ, ਇੱਥੇ ਹੀ ਕਿਰਪਾ ਕਰੋ, ਜਿਹੜੀਆਂ ਤੁਹਾਡੀਆਂ ਕੋਈ ਵੀ ਜ਼ਰੂਰਤਾਂ ਦਾਸ ਹਾਜ਼ਰ ਹੈ, ਪਰ ਜਾਓ ਨਾ ਦੂਰ। ਜਦੋਂ ਬਹੁਤ ਜ਼ਿਆਦਾ ਬੇਨਤੀਆਂ ਕੀਤੀਆਂ, ਫਿਰ ਸਤਿਗੁਰਾਂ ਨੇ ਬਚਨ ਕਰਤਾ, ਅਸੀਂ 10ਵੇਂ ਜਾਮੇ ਦੇ ਵਿੱਚ ਆ ਕੇ ਤੇਰੇ ਇਸ ਘਰ ਨੂੰ, ਗ੍ਰਹਿ ਨੂੰ ਪਵਿੱਤਰ ਕਰਾਂਗੇ।
ਖੁਸ਼ੀਆਂ ਦੇ ਗਾਣੇ ਬੁਲਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਗੁਰੂ ਗੋਬਿੰਦ ਸਿੰਘ ਦੇ ਚਰਨ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਤਿਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ, ਤੂੰ ਆਪਣੇ ਘਰ ਨੂੰ ਸਰਾਂ ਬਣਾ, ਉੱਥੇ ਯਾਤਰੂਆਂ ਨੂੰ ਰਿਹਾਇਸ਼ ਦੇ, 24 ਘੰਟੇ ਲੰਗਰ ਚਲਾ, ਲੰਗਰ ਚਲਾ। ਇਸ ਕਰਕੇ ਇੱਥੇ ਫਿਰ ਆ ਕੇ ਅਸੀਂ 10ਵੇਂ ਜਾਮੇ ਵਿੱਚ ਅਵਤਾਰ ਧਾਰਾਂਗੇ। ਤਾਂ ਸਤਿਗੁਰਾਂ ਨੇ ਉੱਥੇ ਫਿਰ ਇਹ ਬਿਧ ਬਣਾਈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੇ ਫਿਰ ਜੋ ਉਹਨਾਂ ਨੇ ਚੁਅਜ ਕੀਤੇ ਸ਼ਿਵਜਤ ਪੰਡਤ ਜੀ ਨਾਲ ਅਤੇ ਮਹਾਰਾਣੀ ਜਿਹੜੀ ਮੈਣੀ ਸੀ, ਉਹਨਾਂ ਦੀਆਂ ਭਾਵਨਾਵਾਂ ਪੂਰੀਆਂ ਕੀਤੀਆਂ। ਉਹ ਅੱਜ ਵੀ ਉਹਨਾਂ ਦੀ ਯਾਦ ਮਨਾਈ ਜਾਂਦੀ ਹੈ। ਸਤਿਗੁਰਾਂ ਨੇ ਬਚਨ ਕੀਤਾ ਉਹਨਾਂ ਨੂੰ ਕਿ ਤੁਸੀਂ ਇਹ ਘੁੰਗਣੀਆਂ ਵਰਤਾਇਆ ਕਰੋ, ਅਸੀਂ ਬਾਲਕ ਦੇ ਰੂਪ ਵਿੱਚ ਆ ਕੇ ਉਹ ਤੁਹਾਡੀ ਭਾਵਨਾ ਪੂਰੀ ਕਰਿਆ ਕਰਾਂਗੇ। ਐਡੇ ਦਿਆਲੂ ਕਿਰਪਾਲੂ। ਇੱਕ ਬੜੀ ਹੈਰਾਨੀ ਵਾਲੀ ਗੱਲ ਹੈ, ਦੇਖੋ ਸਭ ਜਿਵੇਂ ਭਾਈ ਸਾਹਿਬ ਨੇ ਬਚਨ ਕੀਤਾ ਕਿ ਸਭ ਤੋਂ ਪਹਿਲਾਂ ਕਿਸੇ ਸਿੱਖ ਨੇ ਨਹੀਂ ਪਛਾਣਿਆ, ਸਿੱਖ ਨੇ ਨਹੀਂ, ਸਭ ਤੋਂ ਪਹਿਲਾਂ ਜਿਹੜਾ ਭੀਖਨ ਸ਼ਾਹ ਪੀਰ, ਉਹਨੂੰ ਸੋਝੀ ਹੋਈ, ਜਿਹੜਾ ਮੱਕੇ ਵੱਲ ਮੁੱਖ ਕਰਕੇ ਸਜਦੇ ਕਰਦਾ ਸੀ, ਅੱਜ ਪੂਰਬ ਵੱਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਨੇ ਅਵਤਾਰ ਧਾਰਨ ਕੀਤਾ। ਜਦੋਂ ਉਹਨਾਂ ਦੇ ਮੁਰੀਦਾਂ ਨੇ ਪੁੱਛਿਆ ਕਿ ਪੀਰ ਜੀ ਤੁਹਾਡਾ ਨਿਸ਼ਚਾ ਕਿਉਂ ਹਿੱਲ ਗਿਆ, ਤੁਸੀਂ ਮੱਕੇ ਵੱਲ ਪਿੱਠ ਕਰ ਰਹੇ ਹੋ? ਕਹਿੰਦੇ ਉਹ ਜਿਹੜਾ ਮੱਕੇ ਵਾਲਾ ਅੱਲਾਹ ਤਾਲਾ ਸੀ, ਉਹ ਅੱਜ ਪੂਰਬ ਵੱਲ ਆ ਗਿਆ। ਬੇਨਤੀਆਂ ਕੀਤੀਆਂ ਦਰਸ਼ਨ ਕਰਵਾਓ, ਫਿਰ ਦਰਸ਼ਨ ਕਰਵਾਏ ਜਾ ਕੇ। ਓਨਾ ਚਿਰ ਜਲ ਪਾਣੀ ਨਹੀਂ ਮੂੰਹ ਨੂੰ ਲਾਉਣਾ, ਮੂੰਹ ਜੂਠਾ ਨਹੀਂ ਕਰਨਾ, ਜਿੰਨਾ ਚਿਰ ਸਾਨੂੰ ਇਸ ਬਾਲਕ ਦੇ ਦਰਸ਼ਨ ਨਾ ਹੋਣਗੇ। ਫਿਰ ਦਰਸ਼ਨ ਕਰਵਾਏ, ਦੋਹੇ ਕੁੱਜੀਆਂ ਦਬਾ ਦਿੱਤੀਆਂ। ਉਹਨਾਂ ਦਾ ਇਹ ਫੁਰਨਾ ਸੀ ਭੀਖਣ ਸ਼ਾਹ ਦਾ ਕਿ ਜਿਹੜਾ ਦੁੱਧ ਹੈ ਇਹ ਮੁਸਲਮਾਨਾਂ ਦਾ, ਜਿਹੜਾ ਪਾਣੀ ਹੈ ਇਹ ਹਿੰਦੂਆਂ ਦਾ, ਵੀ ਤੁਸੀਂ ਕਿਹਦੀ ਰੱਖਿਆ ਕਰੋਗੇ? ਸਤਿਗੁਰਾਂ ਨੇ ਦੋਹੇ ਕੁੱਜੀਆਂ ਦਬਾ ਦਿੱਤੀਆਂ ਅਤੇ ਸੋਝੀ ਪਾ ਦਿੱਤੀ, ਅਸੀਂ ਸਾਰਿਆਂ ਦਾ ਰਾਖੇ ਹਾਂ, ਸਾਡਾ ਕਿਸੇ ਨਾਲ ਵੈਰ ਨਹੀਂ, ਅਸੀਂ ਜ਼ੁਲਮ ਦਾ ਨਾਸ਼ ਕਰਨ ਵਾਸਤੇ ਆਏ ਹਾਂ।
ਸੋ ਇਸ ਤਰ੍ਹਾਂ ਸਤਿਗੁਰਾਂ ਨੇ ਉੱਥੇ ਕਈ ਚੋਜ ਕੀਤੇ। ਫਿਰ 6-7 ਸਾਲ ਦੀ ਉਮਰ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਆਗਿਆ ਹੋਈ, ਹੁਕਮ ਹੋਇਆ ਕਿ ਤੁਸੀਂ ਅਨੰਦਪੁਰ ਸਾਹਿਬ ਆ ਜਾਓ। ਸਤਿਗੁਰੂ ਅਨੰਦਪੁਰ ਸਾਹਿਬ ਆ ਗਏ। ਜਦੋਂ ਆਏ ਉੱਥੇ ਨੌਵੇਂ ਪਾਤਸ਼ਾਹ ਨੇ ਇਹ ਜੋ ਮਾਖੋ ਪਿੰਡ, ਇੱਕ ਪੰਡੋਰੀ ਪਿੰਡ, ਤਿੰਨ ਪਿੰਡ ਖਰੀਦ ਕੇ ਭੀਮ ਚੰਦ ਰਾਜੇ ਤੋਂ ਇਹ ਨਗਰ ਵਸਾਇਆ ਸੀ ਤੇ ਨਾਂ ਰੱਖਿਆ ਸੀ ਆਪਣੀ ਮਾਤਾ ਦੇ ਨਾਂ ਤੇ ਨਾਨਕੀ ਚੱਕ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਆਏ, ਦਰਬਾਰ ਲੱਗਿਆ ਹੋਇਆ ਨੌਵੇਂ ਪਾਤਸ਼ਾਹ ਦਾ, ਸੰਗਤਾਂ ਸਜੀਆਂ ਹੋਈਆਂ, ਬਚਨ ਕਰ ਲਿਆ ਪਾਤਸ਼ਾਹ। ਆ ਕੇ ਸਾਰੇ ਪਰਿਵਾਰ ਨੇ ਮੱਥਾ ਟੇਕਿਆ ਤੇ ਨੌਵੇਂ ਪਾਤਸ਼ਾਹ ਕਹਿਣ ਲੱਗੇ ਗੋਬਿੰਦ ਰਾਏ ਜੀ ਨੂੰ, ਤੁਸੀਂ ਕੋਈ ਬਚਨ ਸੁਣਾਓ ਸੰਗਤ ਨੂੰ। ਤੇ ਨੌਵੇਂ ਸਤਿਗੁਰੂ ਕਹਿਣ ਲੱਗੇ ਗੋਬਿੰਦ ਰਾਏ ਜੀ ਕਹਿੰਦੇ, ਪਿਤਾ ਜੀ ਤੁਸੀਂ ਆਪ ਹੀ ਬਖਸ਼ਿਸ਼ ਕਰੋ, ਕਿਰਪਾ ਕਰੋ ਤੁਸੀਂ ਸੰਗਤ ਨੂੰ। ਫਿਰ ਦੂਜਾ ਬਚਨ ਕੀਤਾ, ਫਿਰ ਜੋ ਤੀਜਾ ਬਚਨ ਕੀਤਾ, ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਨੰਦ ਸਾਹਿਬ ਜਿਹੜਾ ਬਾਣੀ ਹੈ, ਇਹ ਆਨੰਦ ਸਾਹਿਬ ਜਵਾਨੀ ਯਾਦ ਸੀ, ਫਿਰ ਐਨ ਅੱਖਾਂ ਮੀਚੀਆਂ ਬੜੇ ਰੰਗ ਦੇ ਵਿੱਚ ਆ ਕੇ ਆਨੰਦ ਸਾਹਿਬ ਦਾ ਪਾਠ ਕੀਤਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਇੰਨੇ ਖੁਸ਼ ਹੋਏ, ਇੰਨੇ ਨਿਹਾਲ ਹੋਏ, ਸੰਗਤ ਨੂੰ ਕਹਿਣ ਲੱਗੇ ਅੱਜ ਆਨੰਦ ਸਾਹਿਬ ਦਾ ਕੀਰਤਨ ਪਾਠ ਸੁਣ ਕੇ ਬੜਾ ਆਨੰਦ ਹੋਇਆ, ਆਨੰਦ ਵਰਸਿਆ, ਅੱਜ ਤੋਂ ਇਸ ਜਗ੍ਹਾ ਦਾ ਨਾਮ ਆਨੰਦਪੁਰ ਸਾਹਿਬ ਰੱਖਿਆ ਜਾਵੇਗਾ। ਉਸ ਦਿਨ ਤੋਂ ਫਿਰ ਆਨੰਦਪੁਰ ਸਾਹਿਬ ਪਿਆ। ਫਿਰ ਸਤਿਗੁਰਾਂ ਨੇ ਉੱਥੇ ਕਿੰਨੇ ਚੋਜ ਕੀਤੇ, ਜੋ ਸਤਿਗੁਰਾਂ ਨੇ ਆਪਣੀ ਬਾਣੀ ਵਿੱਚ ਹੀ ਲਿਖਿਆ ਕਿ ਅਸੀਂ ਪੰਥ ਚਲਾਉਣ ਵਾਸਤੇ ਆਏ ਹਾਂ, ਜ਼ੁਲਮ ਦਾ ਨਾਸ ਬੇਅੰਤ ਜੰਗ ਯੁੱਧ ਕੀਤੇ ਸਤਿਗੁਰਾਂ ਨੇ। ਸਤਿਗੁਰੂ ਕਹਿੰਦੇ ਮੈਂ ਹਾਂ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਤਮਾਸ਼ਾ ਦੇਖ, ਜਿਹੜਾ ਤਮਾਸ਼ਾ ਦਿਖਾਉਂਦਾ ਹੁੰਦਾ, ਕੋਈ ਦੁਨਿਆਵੀ ਲੈ ਲਈਏ ਆਪਾਂ, ਕੋਈ ਮਦਾਰੀ ਲੈ ਲਈਏ, ਉਹਨੂੰ ਕੋਈ ਡਰ ਭੈ ਨਹੀਂ ਹੁੰਦਾ, ਉਹ ਤਾਂ ਤਮਾਸ਼ਾ ਹੀ ਦੇਖ ਰਿਹਾ ਹੁੰਦਾ, ਉਹਨੂੰ ਪਤਾ ਵੀ ਇਹ ਤਾਂ ਡੁਪਲੀਕੇਟ ਸਾਰਾ ਕੁਛ, ਜੋ ਕੁਛ ਇਹ ਖੇਡ ਕਰ ਰਿਹਾ ਹੈ। ਬਾਜੀਗਰ ਬਾਜੀ ਪਾਈ, ਸਭ ਖਲਕ ਤਮਾਸ਼ੇ ਆਈ, ਬਾਜੀਗਰ ਸਵਾਸ ਅਕੇਲਾ, ਆਪਣੇ ਰੰਗ ਰਵੇ ਅਕੇਲਾ। ਬਾਜੀਗਰ ਬਹੁਤ ਜਿਹੜਾ ਤਮਾਸ਼ਾ ਕਰਦਾ ਵਾ, ਉਹਨੂੰ ਪਤਾ ਹੁੰਦਾ ਇਹ ਤਾਂ ਸਭ ਡਰਾਮਾ ਹੀ ਹੈ। ਇਸੇ ਤਰ੍ਹਾਂ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਕ ਤਮਾਸ਼ਾ ਦੇਖਣ ਆਏ ਸੀ ਦੁਨੀਆ ਦਾ। ਲੋਕਾਂ ਦੇ ਜਾਂ ਜਿਹੜੇ ਰਾਜੇ ਸੀ ਉਹਨਾਂ ਦੇ ਮਨ 'ਚ ਸੀਗਾ ਵੀ ਪਤਾ ਨਹੀਂ ਇਹ ਆਮ ਫਕੀਰ ਹੀ ਆ, ਅਸੀਂ ਇਹਨੂੰ ਐਂ ਕਾਬੂ ਕਰ ਲਾਂਗੇ, ਐਂ ਮਾਰ ਲਾਂਗੇ ਜਾਂ ਕੁਛ ਕਰ ਲਾਂਗੇ, ਪਰ ਪਰਮਾਤਮਾ ਨੂੰ ਕੌਣ ਕਰ ਸਕਦਾ, ਕੀ ਵਿਗਾੜ ਸਕਦਾ। 10-10 ਲੱਖ ਦੇ ਘੇਰੇ 'ਚੋਂ ਪਤਾ ਹੀ ਨਹੀਂ ਲੱਗ ਸਤਿਗੁਰੂ ਕਿੱਧਰ ਨਿਕਲ ਗਏ, ਕੀ ਬੜਾ ਇੰਤਜ਼ਾਮ ਕੀਤੇ। ਪਰ ਸਤਿਗੁਰੂ ਜਿਹੜੇ ਸਮਰੱਥ ਹੈ, ਜਿਹੜੇ ਪਰਮਾਤਮਾ ਅਕਾਲ ਪੁਰਖ, ਜਦੋਂ ਸਤਿਗੁਰੂ ਦੀਨਾ ਸਾਹਿਬ ਆਏ ਉੱਥੇ ਕਪੂਰੇ ਨੇ ਬੇਨਤੀ ਕੀਤੀ, ਭਾਈ ਸਤਿਗੁਰੂ ਜੀ ਤੁਸੀਂ ਇੰਨੇ ਜੰਗ ਯੁੱਧ, ਕਿੰਨੇ ਸਿੰਘ ਸ਼ਹੀਦ ਹੋ ਗਏ, ਕੀ ਕੁਛ ਹੋ ਗਿਆ, ਕਿੰਨੀਆਂ ਤਕਲੀਫਾਂ ਕਰੀਆਂ, ਤੁਸੀਂ ਸਮਰੱਥ ਹੋ, ਤੁਸੀਂ ਕੀ ਨਹੀਂ ਸੀ ਕਰ ਸਕਦੇ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਕਪੂਰੇ, ਅਸੀਂ ਮਾਨਸ ਜਨਮ ਦੇ ਵਿੱਚ ਹਾਂ, ਅਸੀਂ ਮਰਜ਼ਾਦਾ ਨਹੀਂ ਭੰਗ ਕਰਨੀ। ਜੇ ਅਸੀਂ ਚਾਹੁੰਦੇ ਤਾਂ ਇੱਕ ਤੀਰ ਦੇ ਨਾਲ ਸਾਰੇ ਖਤਮ ਕਰ ਸਕਦੇ ਸੀ, ਪਰ ਅਸੀਂ ਇਹ ਮਰਜ਼ਾਦਾ ਰੱਖੀ ਆ ਮਾਨਸ ਜਨਮ ਦੇ ਵਿੱਚ, ਇਸ ਕਰਕੇ ਅਸੀਂ ਮਰਜ਼ਾਦਾ ਨਹੀਂ ਭੰਗ ਕਰਨੀ। ਇਹ ਅੱਗੇ ਗੁਰਸਿੱਖਾਂ ਵਾਸਤੇ ਪੂਰਨੇ ਪਾ ਕੇ ਦੱਸੇ, ਸਾਡਾ ਸਿੱਖ ਕਦੇ ਡੋਲੇ ਨਾ, ਜਿੰਨਾ ਮਰਜ਼ੀ ਕੋਈ ਔਕੜਾਂ ਆ ਜੇ, ਮੁਸੀਬਤ ਆ ਜੇ, ਜਿਹੋ ਜਿਹਾ ਮਰਜ਼ੀ ਮੁਸ਼ਕਲ ਸਮਾਂ ਆ ਜੇ, ਸਾਡਾ ਸਿੱਖ ਚੜ੍ਹਦੀ ਕਲਾ 'ਚ ਰਹੇ, ਕਿਸੇ ਭਿਆਨਕ ਸਮੇਂ ਤੋਂ ਡਰੇ ਨਾ, ਡਟ ਕੇ ਟਾਕਰਾ ਲਵੇ। ਸੋ ਇਹ ਪੂਰਨੇ ਪਾ ਕੇ ਚੱਲੇ ਆ। ਸੋ ਸਤਿਗੁਰਾਂ ਨੇ ਇੰਨੀਆਂ ਜੰਗ ਯੁੱਧ ਕੀਤੇ, ਇੰਨੇ ਪਰਉਪਕਾਰ ਕੀਤੇ ਦੁਨੀਆ ਤੇ, ਫਿਰ ਸਤਿਗੁਰਾਂ ਨੇ ਆਪਾਂ ਨੂੰ ਬਖਸ਼ਿਸ਼ ਕੀ ਕੀਤੀ? ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਤਿਗੁਰਾਂ ਨੇ ਆਪਾਂ ਨੂੰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਿਸ਼ ਕੀਤੇ ਹੈ, ਜੋ ਲੋਕ ਪਰਲੋਕ ਦੇ ਮਾਲਕ, ਦਸਾਂ ਦੁਨੀਆਂ ਦੀ ਜੋਤ ਪ੍ਰਤੱਖ ਹੈ। ਇਹ ਲੋੜ ਹੈ ਭਾਵਨਾ ਦੀ, ਆਪਾਂ ਨੂੰ ਕੋਈ ਪ੍ਰਮਾਣ ਦੇਣ ਦੀ ਵੀ ਲੋੜ ਨਹੀਂ, ਆਪਣੇ ਤਾਂ ਘਰ ਦੇ ਵਿੱਚ ਹੋਏ ਨੇ ਧੰਨ ਧੰਨ baba nand singh ji ਮਹਾਰਾਜ, ਜਿਨ੍ਹਾਂ ਨੇ ਪ੍ਰਤੱਖ ਕੀਤੇ, ਗੁਰੂ ਨਾਨਕ ਸਾਹਿਬ ਪ੍ਰਗਟ ਕੀਤੇ। ਲੋੜ ਹੈ ਸਤਿਗੁਰੂ ਅਗਲੀ ਬਾਣੀ 'ਚ ਦੱਸਦੇ ਆ, ਪ੍ਰਗਟ ਗੁਰਾਂ ਕੀ ਦੇਹ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਪ੍ਰਗਟ ਕਰਕੇ ਮੰਨਣਾ ਭਾਵ ਉਹਨਾਂ ਨੂੰ ਮੌਸਮ ਅਨੁਸਾਰ ਸੇਵਾ ਕਰਨੀ, ਜਲ ਪਾਣੀ ਪ੍ਰਸ਼ਾਦਾ ਪਾਣੀ, ਜਿਵੇਂ ਅਸਰ ਆਮ ਪ੍ਰਗਟ ਨੂੰ ਹਰ ਇੱਕ ਚੀਜ਼ ਦੀ ਲੋੜ ਹੈ, ਗਰਮੀ ਸਰਦੀ ਖਾਣਾ ਪੀਣਾ ਹਰ ਚੀਜ਼ ਦੀ ਲੋੜ ਹੈ। ਸੋ baba ji ਨੇ ਮੈਂ ਪ੍ਰਗਟ ਕਰਕੇ ਉੱਥੇ ਸਤਿਗੁਰਾਂ ਨੂੰ ਮੰਨਿਆ ਤੇ ਤਾਂ ਗੁਰੂ ਨਾਨਕ ਸਾਹਿਬ ਨੇ baba ji ਦੇ ਸਾਰੇ ਫਿਰ ਇੱਥੋਂ ਤੱਕ ਗੁਰੂ ਨਾਨਕ ਸਾਹਿਬ ਨੇ ਕਹਿਤਾ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਆਪ ਕਰੋ, ਬਾਣੀ ਨਾਲ ਜੁੜੋ, ਸੰਗਤਾਂ ਨੂੰ ਜੋੜੋ, ਤੁਸੀਂ ਕਿਤੇ ਮੰਗਣ ਨਹੀਂ ਜਾਣਾ, ਤੁਹਾਡਾ ਰਾਸ਼ਨ ਪਾਣੀ ਖਾਣਾ ਪੀਣਾ ਜੋ ਕੁਛ ਹੈ ਜ਼ਰੂਰਤਾਂ ਉਹ ਸਾਡੀ ਡਿਊਟੀ ਹੈ। ਸੋ ਫਿਰ ਬਾਬਾ ਨੰਦ ਸਿੰਘ ਨੇ ਕੋਈ ਕਿਸੇ ਤਰ੍ਹਾਂ ਦਾ ਕਿਸੇ ਪਾਸੇ ਧਿਆਨ ਨਹੀਂ ਦਿੱਤਾ, ਕੋਈ ਸਾਨੂੰ ਕੋਈ ਚੀਜ਼ ਮਿਲੇ ਜਾਂ ਕਿ ਮਿਲੇਗੀ ਕਿ ਨਹੀਂ, ਇੰਨਾ ਵਿਸ਼ਵਾਸ ਸੀ। baba ji ਸਾਰੀਆਂ ਸੰਗਤਾਂ ਨੂੰ ਛੱਡ ਕੇ ਘਣੇ ਜੰਗਲਾਂ ਦੇ ਵਿੱਚ ਬਹਿ ਜਾਂਦੇ ਸੀ, ਪਹਾੜਾਂ ਦੀਆਂ ਗੁਫਾਂ 'ਚ ਬਹਿ ਜਾਂਦੇ ਸੀ, ਪਰ ਗੁਰੂ ਨਾਨਕ ਸਾਹਿਬ ਨੇ ਡਿਊਟੀ ਲਈ ਸੀ, ਬਚਨ ਦਿੱਤਾ ਹੋਇਆ ਸੀ, ਉੱਥੇ ਹੀ ਸਭ ਕੁਝ ਪਹੁੰਚਦਾ ਸੀਗਾ। ਸੋ ਇਸ ਤਰ੍ਹਾਂ ਅੱਜ ਵੀ, ਉਦੋਂ ਨਹੀਂ ਕੋਈ ਮਹਾਂਪੁਰਖਾਂ ਦੇ ਹੁੰਦੇ ਹੁੰਦਾ, ਪਰ baba ji ਤੋਂ ਬਾਅਦ ਵੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਵੇਲੇ ਵੀ ਉਹਨਾਂ ਨੇ ਬੜੀ ਉਹੀ ਰੂਪ ਸੀ baba ji ਦਾ, ਜੋ ਗੁਰੂ ਨਾਨਕ ਸਾਹਿਬ ਨੇ ਲਿਖਿਆ ਸੀ 74 ਜਾਮੇ ਸੰਤ ਰੂਪ ਵਿੱਚ ਆਂਗੇ। ਇਹ ਕੋਈ ਆਮ ਸੰਤ ਨਹੀਂ ਸੀ, ਉਹ 74 ਜਾਮਿਆਂ ਦੇ ਵਿੱਚੋਂ ਗੁਰੂ ਨਾਨਕ ਸਾਹਿਬ ਦਾ ਆਪ ਸਰੂਪ ਸੀ। ਧੰਨ ਧੰਨ ਬਾਬਾ ਗੇਜਾ ਸਿੰਘ ਜੀ ਦੱਸਿਆ ਕਰਦੇ ਸਨ, ਤੁਸੀਂ ਵੀ ਸੁਣਿਆ ਕਿ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੂੰ ਅਸੀਂ ਦੇਖਿਆ, ਰੱਬ ਵਾਲੇ ਕੰਮ ਜਿੰਨਾ ਵੀ ਕਿਸੇ ਦਾ ਫੁਰਨਾ ਬਣਾ ਉਸੇ ਵੇਲੇ ਫੁਰਨੇ ਬੁੱਝ ਲੈਣੇ। baba ji ਹਰ ਇੱਕ ਦੇ ਮਨਾਂ ਤੇ ਖੇਡਦੇ ਸੀ, ਹਰ ਇੱਕ ਦੇ ਫੁਰਨੇ ਹੱਲ ਕਰ ਦਿੰਦੇ ਸੀ। ਇਸ ਪੁਰਾਣੇ ਸੰਗੀ ਬੈਠੇ ਆ, ਪਤਾ ਵੀ ਹੈ। ਸੋ ਇਹ ਰੱਬ ਦੇ ਕੰਮ ਹੈ, ਸੋ ਇਹ ਦਰਗਾਹੀ ਕੰਮ ਹੈ। baba ji ਨੇ ਉਦੋਂ ਤੋਂ ਜਾ ਕੇ ਹੁਣ ਤੱਕ ਵੀ ਦੇਖੋ ਗੁਰੂ ਨਾਨਕ ਸਾਹਿਬ ਨੇ ਜ਼ਿੰਮੇਵਾਰੀ ਲਈ ਹੋਈ ਆ, ਸਾਰਾ ਕੁਛ, ਨਾ ਉੱਥੇ ਕਿਸੇ ਨੂੰ ਤਨਖਾਹ ਦਿੱਤੀ ਜਾਂਦੀ ਆ, ਨਾ ਕੋਈ ਰੋਟੀ ਪੱਕਦੀ ਆ, ਨਾ ਕੋਈ ਚੜ੍ਹਾਵੇ ਚੜ੍ਹਦੇ ਆ, ਕਮੀ ਕਿਸੇ ਚੀਜ਼ ਦੀ ਨਹੀਂ ਹੈ। ਭਾਵੇਂ ਲੱਖਾਂ ਦੁਨੀਆ ਆ ਜੇ ਤੇ ਲੱਖਾਂ ਦੁਨੀਆ ਤੋਂ ਵੱਧ ਲੰਗਰ ਆ ਜਾਂਦਾ ਉੱਥੇ, ਹੋਰ ਸੇਵਾਵਾਂ ਸਾਰਾ ਕੁਛ ਇਹ baba ji ਦੀਆਂ ਕਮਾਈਆਂ ਬਖਸ਼ਾਵਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਦੇ ਵਿੱਚ ਸਾਰਾ ਕੁਛ ਹੈ। ਸੋ ਆਪਾਂ ਸਤਿਗੁਰਾਂ ਨੇ ਦੋ ਕੰਮ ਕੀਤੇ ਆ ਇਸ ਸੰਸਾਰ ਤੇ ਉੱਤੇ ਆ ਕੇ, ਭਾਵੇਂ 14 ਜੰਗ ਜੀ ਕੀਤੇ, ਹੋਰ ਦੁਨੀਆ ਨੂੰ ਤਾਰਨਾ ਕੀਤਾ, ਜ਼ੁਲਮ ਦਾ ਨਾਸ਼ ਕੀਤਾ, ਪਰ ਦੋ ਕੰਮ ਜਿਹੜੇ ਸਤਿਗੁਰਾਂ ਨੇ ਪਹਿਲਾਂ ਹੁਕਮ ਕੀਤਾ ਸੀ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਅਕਾਲ ਪੁਰਖ ਦੀ ਆਗਿਆ ਦੇ ਨਾਲ ਇਹ ਖਾਲਸਾ ਪੰਥ ਦੀ ਸਿਰਜਣਾ ਕੀਤੀ ਹੈ। ਦੂਸਰਾ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਜਿਹੜਾ ਗੁਰੂ ਗ੍ਰੰਥ ਸਾਹਿਬ ਹੈ ਇਹਨੂੰ ਤੁਸੀਂ ਮੰਨਣਾ। ਇਹ ਦੋ ਕੰਮ ਨਾਨਕਸਰ ਦੇ ਵਿੱਚ ਵਿਸ਼ੇਸ਼ ਕਰਕੇ ਹੋ ਰਹੇ ਆ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਅਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣਾ। ਸੋ ਇਸ ਤਰ੍ਹਾਂ ਬਾਬਾ ਜੀ ਨੇ ਫਿਰ ਦਾ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਪ੍ਰਗਟ ਕਰਕੇ ਕੀਤੀ। ਉਹਨਾਂ ਤੋਂ ਬਾਅਦ ਬਾਬਾ ਜੀ ਨੇ ਫਿਰ ਪ੍ਰਗਟ ਕਰਕੇ ਕੀਤੀ ਅਤੇ 7.5 ਲੱਖ ਪ੍ਰਾਣੀ ਨੂੰ ਫਿਰ ਬਾਬਾ ਜੀ ਨੇ ਥੋੜ੍ਹੇ ਸਮੇਂ 'ਚ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਬੇਅੰਤ ਰੂਹਾਂ ਨੂੰ ਟੁੱਟੀਆਂ ਹੋਈਆਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਿਆ। ਸੋ ਉਹਨਾਂ ਦੇ ਆਪਾਂ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਵਰੋਂ ਸਾਹਿਬ ਮਹਾਂਪੁਰਖਾਂ ਦੇ ਜਨਮ ਸਥਾਨ ਤੇ ਬੈਠਿਆਂ ਵੱਡਿਆਂ ਭਾਗਾਂ ਵਾਲੇ ਸਾਰੇ ਹਾਜ਼ਰੀ ਭਰਿਆ ਕਰੋ। ਇਹ ਤਾਂ ਹੈ ਪ੍ਰੋਗਰਾਮ ਅਜੇ ਸ਼ੁਰੂ ਹੋਇਆ, ਚੌਥਾ ਪੰਜਵਾਂ ਥੋੜ੍ਹਾ ਹੀ ਛੋਟਾ ਹੀ ਪ੍ਰੋਗਰਾਮ ਆ। ਅਗਾਂਹ ਨੂੰ ਕਿੰਨੇ ਇਕੱਠ ਹੋਣ ਲੱਗ ਜਾਣੇ ਆ, ਬਾਹਰ ਪਿੰਡਾਂ ਤੋਂ ਵੀ ਸੰਗਤਾਂ ਉਹਨਾਂ ਨੇ ਬੜੇ ਗੁਣੀ ਗਿਆਨੀ ਵੀ ਆਉਣ ਲੱਗ ਜਾਣੇ ਆ। ਇੱਥੇ ਪਤਾ ਨਹੀਂ ਕਿੰਨੀਆਂ ਕਿੰਨੀਆਂ ਰੌਣਕਾਂ ਲੱਗਣੀਆਂ, ਬਾਬਾ ਜੀ ਨੇ ਕਿੰਨੀਆਂ ਬਖਸ਼ਿਸ਼ਾਂ ਕਰਨੀਆਂ। ਪਰ ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ, ਸਾਰੇ ਆ ਕੇ ਧੂੜੀ ਪਰਸਿਆ ਕਰੋ, ਇੱਥੇ ਮੱਥਾ ਟੇਕਿਆ ਕਰੋ। ਜੋ ਵੀ ਇੱਥੇ ਅਰਦਾਸ ਕਰਾਂਗੇ, ਇਹ ਹੁਣ ਬਾਬਾ ਗੇਜਾ ਸਿੰਘ ਦਾ ਘਰ ਨਹੀਂ ਰਹੇ, ਗੁਰੂ ਗ੍ਰੰਥ ਸਾਹਿਬ ਦਾ ਘਰ ਹੈ, ਦਸਾਂ ਪਾਤਸ਼ਾਹੀਆਂ ਦਾ ਘਰ ਆ। ਇਹ ਧੰਨ ਧੰਨ ਬਾਬਾ ਆਨੰਦ ਸਿੰਘ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦਾ। ਕਿਉਂ? ਸਤਿਗੁਰੂ ਬਾਣੀ ਵਿੱਚ ਦੱਸਦੇ ਨੇ, ਜਿੱਥੇ ਹਰ ਆਰਾਧੀਏ ਤਿੱਥੇ ਹਰ ਮਿਲ ਸਦਾਈ। ਜਿਹਨੂੰ ਵੀ ਆਰਾਧਨਾ ਕਰਾਂਗੇ ਉਹੀ ਹਾਜ਼ਰ ਹੁੰਦਾ, ਜਿਹਦਾ ਨਾਂ ਲਵਾਂਗੇ ਬਾਬਾ ਜੀ ਦੇ ਬਚਨ ਹੁਣੇ ਸਰਵਣ ਕੀਤੇ ਭਾਈ ਸਾਹਿਬ ਜੀ ਤੋਂ, ਜਿਹਨੂੰ ਵੀ ਆਰਾਧਨਾ ਕਰਾਂਗੇ ਉਹ ਹਾਜ਼ਰ ਹੈ। ਸੋ ਇਸ ਕਰਕੇ ਆਪਾਂ ਇੱਥੇ ਭਾਵਨਾ ਦੇ ਨਾਲ ਆਉਣਾ, ਜਦੋਂ ਆਉਣਾ ਜਿੰਨਾ ਟਾਈਮ ਮਿਲੇ, ਬੜਾ ਬਹੁਤ ਮਨ ਖੁਸ਼ ਹੁੰਦਾ। ਇੰਨਾ ਕਿਤੇ ਵੀ ਇਹ ਬਾਬਾ ਜੀ ਦੀ ਬਖਸ਼ਿਸ਼ ਵਰਤ ਰਹੀ ਹੈ। ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ। ਸਾਰਾ ਨਗਰ ਜਿਹੜਾ ਪ੍ਰੇਮੀ ਆ ਬਾਬਾ ਜੀ ਦਾ ਸ਼ਬਦ ਭਾਵਨਾ ਵਾਲਾ, ਜਿੰਨਾ ਇੱਥੇ ਇਕਾਂਤ ਹੈ, ਜਿੰਨਾ ਇੱਥੇ ਸ਼ਾਂਤੀ ਹੈ, ਮਨ ਜੁੜਿਆ, ਓਨਾ ਹੋਰ ਆਮ ਸੰਗਤਾਂ ਵਿੱਚ ਨਹੀਂ ਮਨ ਜੁੜਿਆ ਹੁੰਦਾ, ਕੋਈ ਨਾ ਕੋਈ ਰੌਲਾ ਪੈਂਦਾ ਰਹਿੰਦਾ। ਇਹ ਬਾਬਾ ਜੀ ਦੀ ਅਪਾਰ ਬਖਸ਼ਿਸ਼ ਹੈ। ਸੋ ਸਤਿਗੁਰੂ ਕਿਰਪਾ ਕਰਨ ਆਪਾਂ ਨੂੰ ਇਸੇ ਤਰ੍ਹਾਂ ਹੀ ਬਾਣੀ ਅਤੇ ਬਾਣੀ ਦੇ ਨਾਲ ਜੋੜ ਕੇ ਆਪਣਾ ਜੀਵਨ ਸਫਲਾ ਕਰਨ। ਜਿਹੜਿਆਂ ਗੁਰਮੁਖਾਂ ਪਿਆਰਿਆਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਬਾਬਾ ਜੀ ਦੇ ਬਚਨ ਅੱਗੇ ਵੀ ਦਾਸ ਸੁਣਾਉਂਦਾ ਹੁੰਦਾ, ਖੰਡੇ ਬਾਟੇ ਬਾਬਾ ਜੀ ਦੇ ਬਚਨ ਅੰਮ੍ਰਿਤ ਛਕੋ, ਨਿਤਨੇਮ ਨਾ ਛੱਡਿਓ, ਨਾਨਕਸਰ ਦੀ ਸੰਗਤ ਨਾ ਛੱਡਿਓ, ਦਰਗਾਹ ਨੂੰ ਛਾਲਾਂ ਮਾਰਦੇ ਕੋਈ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ, ਤੁਹਾਨੂੰ ਅਸੀਂ ਸਾਂਭਣਾ ਵਾ। ਐਡਾ ਵੱਡਾ ਜਿਹੜਾ ਮਾਲਕ ਹੈ ਉਹ ਆਪਣੀਆਂ ਜ਼ਿੰਮੇਵਾਰੀਆਂ ਲੈਂਦਾ ਹੈ। ਨਹੀਂ ਤਾਂ ਰਿਸ਼ੀ ਮੁਨੀ ਤਪਸਵੀ ਵੀ ਬਹੁਤ ਜ਼ਿਆਦਾ ਵੀ ਅਸੀਂ ਨਰਕਾਂ ਨੂੰ ਨਾ ਚਲੇ ਜਾਈਏ, ਸਾਡਾ ਜੰਮਣ ਮਰਨ ਕੱਟਿਆ ਜਾਵੇ, ਮੁਕਤ ਹੋ ਜਾਈਏ, ਬੜੀਆਂ ਤਪੱਸਿਆ ਕਰਦੇ ਆ। ਆਪਾਂ ਨੂੰ ਕੋਈ ਇੰਨਾ ਵੀ ਕਰਨ ਦੀ ਲੋੜ ਨਹੀਂ। ਬਾਬਾ ਜੀ ਦੇ ਬਚਨ, ਬਾਬਾ ਜੀ ਦੇ ਬਚਨ ਆ, ਮਹਾਂਪੁਰਖ ਜਿਹੜੇ ਆ ਉਹ ਕਦੇ ਝੂਠ ਨਹੀਂ ਬੋਲਦੇ। ਉਹਨਾਂ ਦੇ ਦਰਗਾਹ 'ਚੋਂ ਨੰਬਰ ਕੱਟੇ ਜਾਂਦੇ ਆ ਜੇ ਮਹਾਂਪੁਰਖ ਝੂਠ ਬੋਲਣ। ਤੇ ਆਪਾਂ ਨੂੰ ਤਾਂ ਵਿਸ਼ਵਾਸ ਆ ਬਾਬਾ ਜੀ, ਰੱਬ ਝੂਠ ਕਿੱਥੇ। ਸੋ ਇਸ ਕਰਕੇ ਆਪਾਂ ਬਹੁਤ ਵੱਡੇ ਦਰ ਦੇ ਨਾਲ ਜੁੜੇ ਹੋਏ ਹਾਂ। ਸੋ ਆਪਾਂ ਉਹਨਾਂ ਦੇ ਜੇ ਪੂਰਨਿਆਂ 'ਤੇ ਚੱਲਾਂਗੇ, ਉਹਨਾਂ ਦੇ ਆਪਾਂ ਨੂੰ ਦੱਸੇ ਹੋਏ ਉਪਦੇਸ਼ 'ਤੇ ਚੱਲਾਂਗੇ ਤਾਂ ਆਪਣਾ ਇਹ ਜੀਵਨ ਸਫਲਾ ਹੈ। ਸੋ ਇਸ ਤਰ੍ਹਾਂ ਆਪਾਂ ਇੱਥੇ ਆ ਕੇ ਹਾਜ਼ਰੀਆਂ ਭਰਨੀਆਂ। ਸੋ ਭਾਈ ਧੰਨਾ ਸਿੰਘ ਨੇ ਦੱਸਿਆ ਜੋ ਹਰ ਸਾਲ ਧੰਨ ਧੰਨ ਪਿਆਰੇ ਬਾਬਾ ਗੇਜਾ ਸਿੰਘ ਜੀ ਨੇ ਪ੍ਰੋਗਰਾਮ ਉੱਥੇ ਆਰੰਭੇ ਸਨ ਮਾਘ ਦੇ ਮਹੀਨੇ ਦੇ ਵਿੱਚ ਜਪ ਤਪ ਸਮਾਗਮ, ਉਹ ਚੱਲ ਰਹੇ ਨੇ। 10 ਫਰਵਰੀ ਨੂੰ ਉੱਥੇ ਭੋਗ ਪੈਣੇ ਹਨ। ਸਾਰੀਆਂ ਸੰਗਤਾਂ ਨੇ ਉੱਥੇ ਹਾਜ਼ਰੀਆਂ ਭਰਨੀਆਂ। ਸੋ ਬਾਬਾ ਜੀ ਦੀ ਕਿਰਪਾ, ਮਾਘ ਦਾ ਮਹੀਨਾ ਜਿਹੜਾ ਬਾਬਾ ਜੀ ਦੇ ਬਚਨ ਹੈ ਕਿ ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾਨ। ਪਰਮਾਤਮਾ ਦਾ ਜਿਹੜਾ ਨਾਮ ਆ ਉਹ ਧਿਆਉਣਾ, ਸੁਣਨਾ ਅਤੇ ਅੱਗੇ ਦਾਨ ਕਰਨਾ। ਦਾਨ ਤੋਂ ਭਾਵ ਅੱਗੇ ਵੀ ਜੋੜਨਾ, ਅੱਗੇ ਜਿੰਨਾ ਅੱਗੇ ਜੋੜਾਂਗੇ ਆਪਾਂ ਉਹਦਾ 10ਵਾਂ ਹਿੱਸਾ ਆਪਾਂ ਨੂੰ ਮਿਲੇ, ਨਾਲੇ ਇਹ ਜੋੜਨ ਤੋਂ ਵੱਡਾ ਪੁੰਨ ਕੋਈ ਨਹੀਂ ਹੈ ਹੋਰ। ਸੋ ਇਸ ਕਰਕੇ ਆਪਾਂ ਮਾਘ ਦਾ ਮਹੀਨਾ ਸਫਲਾ ਕਰਨਾ। ਸੋ ਵੱਡਿਆਂ ਭਾਗਾਂ ਵਾਲੇ ਦਾਸ ਇਸ ਤੇ ਸਮਾਪਤੀ ਕਰਦਾ। ਅਗਲਾ ਪ੍ਰੋਗਰਾਮ ਹੁਣ ਤਾਂ ਭਾਈ ਧੰਨਾ ਸਿੰਘ ਜੀ ਦੱਸਣਗੇ। ਭੁੱਲ ਚੁੱਕ ਦੀ ਖਿਮਾ, ਪਿਆਰ ਸਹਿਤ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ, ਧੰਨ ਧੰਨ ਪਿਆਰੇ ਬਾਬਾ ਈਸਰ ਸਿੰਘ ਮਹਾਰਾਜ ਜੀ ਤੋਂ ਵਰੋਸਾਏ ਹੋਏ, ਧੰਨ ਧੰਨ ਪਿਆਰੇ ਬਾਬਾ ਗੇਜਾ ਸਿੰਘ ਜੀ ਤੋਂ ਵਰੋਸਾਏ ਹੋਏ ਪੂਰਨ ਮਹਾਂਪੁਰਖ ਸੰਤ ਬਾਬਾ ਭਾਗ ਸਿੰਘ ਜੀ ਦਾ।